GURUHARSAHAI ਦੇ ਅੱਜ ਇੱਕ ਅਜਿਹੇ ਘਰ ਦੇ ਵਿੱਚ ਹੈਗੇ ਆ, ਜਿਸ ਪਰਿਵਾਰ ਦੀ, ਜਿਸ ਘਰ ਦੇ ਹਾਲਾਤ ਦੇਖ ਕੇ ਤੁਹਾਡੀਆਂ ਅੱਖਾਂ ਨਮ ਹੋਣ ਵਾਲੀਆਂ ਹੈਗੀਆਂ ਨੇ, ਕਿਉਂਕਿ ਇਸ ਪਰਿਵਾਰ ਦਾ ਇੱਕ ਨੌਜਵਾਨ ਹੈ ਹੈਪੀ। ਹੈਪੀ ਦੀ ਡਿਸਕ ਪ੍ਰੋਬਲਮ ਹੈਗੀ ਹੈ ਤੇ ਘਰ ਦੇ ਹਾਲਾਤ ਦੇਖ ਸਕਦੇ ਹੋ, ਮਕਾਨ ਵੀ ਜਿਹੜਾ ਹੈ ਛੱਤ ਤੋਂ ਡਿੱਗ ਚੁੱਕੀ ਹੈ। ਇਸ ਤੋਂ ਇਲਾਵਾ ਮੰਜੇ ਤੇ ਪਿਆ ਰਹਿੰਦਾ ਹੈਪੀ। ਅ, ਪਿਛਲੇ ਲੰਬੇ ਸਮੇਂ ਤੋਂ ਅ, ਰੀੜ੍ਹ ਦੀ ਹੱਡੀ 'ਚ ਨੁਕਸ ਆ ਜਾਣ ਕਰਕੇ ਹਾਲਾਤ ਇਹ ਹੋ ਗਏ। ਘਰ ਤੁਸੀਂ ਦੇਖ ਸਕਦੇ ਹੋ, ਅ, ਹੈਪੀ ਦੇ ਮਾਤਾ ਅ, ਸਵਰਗੀ ਆਸ਼ਾ ਰਾਣੀ ਜੀ ਪੱਚੀ ਇੱਕ ਦੋ ਹਜ਼ਾਰ ਸੋਲਾਂ ਨੂੰ ਇਸ ਫਾਨੀ ਸੰਸਾਰ ਤੋਂ ਚਲੇ ਜਾਂਦੇ ਆ। ਉਸ ਤੋਂ ਬਾਅਦ ਹੈਪੀ ਦੇ ਪਾਲਣ ਪੋਸ਼ਣ ਕਰਨ ਲਈ ਇਹਦੇ ਫਾਦਰ ਸਾਹਿਬ ਨੇ, ਜੋ ਬੇਰ ਸਾਹਿਬ ਦੇ ਕੋਲ ਪ੍ਰਸ਼ਾਦ ਲਗਾਉਂਦੇ ਆ, ਉੱਥੇ ਰੇਹੜੀ ਲਗਾਉਂਦੇ ਆ। ਹੈਪੀ ਘਰ ਦੇ ਵਿੱਚ ਹੀ ਪਿਆ ਰਹਿੰਦਾ। ਦੇਖ ਸਕਦੇ ਹੋ ਹੈਪੀ ਦੇ ਘਰ ਦੇ ਕੀ ਹਾਲਾਤ ਹੈਗੇ ਆ। ਅ, ਇੱਕ ਹੀ ਕਮਰਾ ਹੈ ਤੇ ਨਾਲ ਉੱਥੇ ਹੀ ਰਸੋਈ ਬਣਾਈ ਹੋਈ ਹੈ ਤੇ ਹਾਲਾਤ ਜਿਹੜੇ ਆ ਤਰਸਯੋਗ ਬਣੇ ਹੋਏ ਆ। ਹੈਪੀ ਨੇ ਸਾਡੇ ਤੱਕ ਪਹੁੰਚ ਕੀਤੀ, GURUHARSAHAI LIVE team ਤੱਕ, ਕਿਉਂਕਿ ਰੀੜ੍ਹ ਦੀ ਹੱਡੀ ਤਾਂ ਉਹਦੀ ਠੀਕ ਹੋਣ ਵਾਲੀ ਨਹੀਂ, ਪਰ ਉੱਥੇ ਇੱਕ ਜ਼ਖਮ ਹੋ ਗਿਆ। ਉਹ ਜ਼ਖਮ ਅਜਿਹਾ ਹੋਇਆ ਜੋ ਉਹਨੂੰ ਤਕਲੀਫ ਦੇ ਰਿਹਾ। ਉਸ ਜ਼ਖਮ ਦੇ ਇਲਾਜ ਦੇ ਲਈ ਅੱਜ ਦਾ ਅਸੀਂ ਵੀਡੀਓ ਕਰ ਰਹੇ ਹੈਗੇ ਆ। ਹੈਪੀ, ਹਾਲਾਤ ਤੇਰੇ ਘਰ ਦੇ ਵੀ ਮਾੜੇ ਨੇ ਤੇ ਹਾਲਾਤ ਤੇਰੇ ਵੀ ਮਾੜੇ ਨੇ।
ਪਹਿਲੀ ਗੱਲ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਸਾਡੇ ਤੱਕ ਪਹੁੰਚਣ ਵਾਸਤੇ। ਅਤੇ ਮੇਰੇ ਜੀ ਛੇ ਸੱਤ ਸਾਲ ਹੋ ਗਏ ਰੀੜ੍ਹ ਦੀ ਹੱਡੀ ਟੁੱਟ ਗਈ ਸੀ ਗੁਰੂ ਸਾਹਿਬ ਪੁਲ ਤੋਂ। ਉਸ ਤੋਂ ਬਾਅਦ ਮੈਂ ਚਾਰ ਸਾਲ ਬੈੱਡ 'ਤੇ ਗਿਆ ਚਲਾ ਬਿਲਕੁਲ। ਅਤੇ ਕਾਫੀ ਸਾਰੇ ਲੋਕਾਂ ਨੇ, ਲੁਧਿਆਣੇ ਅਨਮੋਲ ਐਨ ਜੀ ਓ ਨੇ ਵੀ ਹੈਲਪ ਕੀਤੀ। ਤਿੰਨਾਂ ਚਾਰਾਂ ਸਾਲਾਂ ਬਾਅਦ ਮੈਂ ਟ੍ਰੇਨਿੰਗ ਲੈ ਲਈ ਜਲੰਧਰੋਂ ਐਕਸਰਸਾਈਜ਼ ਦੀ। ਫਿਰ ਮੈਂ ਆਪਣੇ ਆਪ ਵੀਲ ਚੇਅਰ 'ਤੇ ਹੋ ਗਿਆ ਅਤੇ ਮੈਂ ਬੇਰ ਸਾਹਿਬ 'ਤੇ ਚਲੇ ਜਾਂਦਾ ਸੀ ਇੱਥੋਂ ਰੇੜ ਕੇ ਮਤਲਬ, ਅਤੇ ਆਪਦਾ ਕੰਮਕਾਰ ਕਰਨ ਲੱਗ ਪਿਆ ਸੀ, ਬੱਚਿਆਂ ਦੇ ਖਿਡੌਣੇ ਵੇਚਣ ਲੱਗ ਪਿਆ ਸੀਗਾ। ਅਤੇ ਪੰਜ ਛੇ ਮਹੀਨੇ ਪਹਿਲਾਂ ਮੈਨੂੰ ਕਿਸੇ ਨੇ ਐਕਟੀਵਾ ਡੋਨੇਟ ਕਰਤੀ, ਉਹਦੇ 'ਤੇ ਮੈਂ ਸਮਾਨ ਵੇਚਣ ਲੱਗ ਪਿਆ, ਵਧੀਆ ਕੰਮਕਾਰ ਕਰਨ ਲੱਗ ਪਿਆ ਜੀ। ਅਤੇ ਪੰਜ ਛੇਆਂ ਮਹੀਨਿਆਂ ਦੇ ਵਿੱਚ ਵਿੱਚ ਹੀ ਮੇਰੇ ਇੱਕ ਹੋ ਗਏ ਬੈੱਡ ਸੋਲ ਜ਼ਖਮ। ਉਹ ਜ਼ਖਮ ਹੋ ਗਏ, ਉਹਦੇ ਕਰਕੇ ਮੈਂ ਗਿਆ ਤਾਂ ਚੰਡੀਗੜ੍ਹ। ਉਹਨਾਂ ਨੇ ਮੈਨੂੰ ਤਿੰਨ ਤੋਂ ਚਾਰ ਮਹੀਨੇ ਐਡਮਿਟ ਕਰ ਲਿਆ ਉੱਥੇ। ਅਤੇ ਘਰ ਦੀ ਕੰਡੀਸ਼ਨ ਇਹੋ ਜਿਹੀ ਸੀ, ਮੇਰੀ ਐਕਟੀਵਾ ਤੱਕ ਵਿਕ ਗਈ ਹੈ। ਉਹਦਾ ਵਿਕਣ ਦਾ ਕਾਰਨ ਇਹ ਹੈਗਾ ਵੀ ਲੱਖ ਸਵਾ ਲੱਖ ਰੁਪਈਆ ਮੈਂ ਚੰਡੀਗੜ੍ਹੋਂ ਖਰਚ ਕਰਕੇ ਮੈਂ ਇੱਥੇ ਆ ਗਿਆ। ਇੱਥੇ ਆਣ ਕੇ ਉਹ ਮੇਰਾ ਜ਼ਖਮ ਗਿਆ ਦੁਬਾਰਾ ਖੁੱਲ੍ਹ, ਉਹ ਦੁਬਾਰਾ ਖੁੱਲ੍ਹ ਗਿਆ। ਅਤੇ ਹੁਣ ਇਹ ਪੋਜੀਸ਼ਨ ਹੈਗੀ ਹੈ ਵੀ ਉਹਦਾ ਪਰਮਾਨੈਂਟ ਇਲਾਜ ਹੈਗਾ ਪਲਾਸਟਿਕ ਸਰਜਰੀ। ਅਤੇ ਤੁਹਾਡੇ ਚੈਨਲ ਰਾਹੀਂ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਆਪਣੇ ਗੁਰੂ ਸਾਹਿਬ 'ਚ ਕਾਫੀ ਦਾਨੀ ਸੱਜਣ ਬੈਠੇ ਨੇ, ਖਾਸ ਕਰਕੇ ਮੰਦਰ ਵਾਲੇ ਕਾਫੀ ਬੈਠੇ ਨੇ, ਆਪਣੇ ਭਾਈ ਆਪਣੇ ਰਵਿੰਦਰ ਆਵਲਾ ਜੀ ਹੈਗੇ ਨੇ ਜੀ, ਸਰਾਰੀ ਸਾਹਿਬ ਜੀ ਹੈਗੇ ਨੇ, ਕਾਫੀ ਦਾਨੀ ਸੱਜਣ ਹੈਗੇ ਨੇ ਮੰਡੀ ਦੇ, ਕਾਫੀ ਮਤਲਬ ਸਮਾਜ ਸੇਵੀ ਵੀ ਹੈਗੇ ਨੇ। ਮੈਂ ਇਹੀ ਬੇਨਤੀ ਕਰਨਾ ਵੱਧ ਤੋਂ ਵੱਧ ਅੱਗੇ ਆਉਣ, ਰਲ ਮਿਲ ਕੇ ਮੇਰੀ ਹੈਲਪ ਕਰਨ। ਮੈਨੂੰ ਪੈਸਾ ਕੁਛ ਨਹੀਂ ਚਾਹੀਦਾ, ਸਿਰਫ ਡਾਇਰੈਕਟ ਮੇਰੀ ਹੋਸਪਿਟਲ 'ਚ ਸਰਜਰੀ ਕਰਾ ਦੇਣ।
ਮੈਂ ਸਰਜਰੀ ਦਾ ਪਤਾ ਕੀਤਾ ਪਟਿਆਲੇ, ਉੱਥੇ ਤਿੰਨ ਲੱਖ ਰੁਪਈਆ ਖਰਚਾ ਮੇਰੀ ਸਰਜਰੀ ਦਾ।
ਹੂੰ
ਅਗਰ ਮੈਂ ਆਹ ਮਕਾਨ ਵੀ ਵੇਚਣਾ, ਡੇਢ ਦੋ ਲੱਖ ਰੁਪਈਏ ਦੀ ਕੀਮਤ ਹੈ, ਫਿਰ ਮੇਰੇ ਸਿਰ ਥੱਲੇ ਛੱਤ ਨਹੀਂ ਰਹਿਣੀ। ਅਗਰ ਮੇਰੀ ਸਰਜਰੀ ਹੋ ਜਾਏਗੀ ਸੰਗਤ ਦੇ ਸੰਯੋਗ ਨਾਲ, ਸੰਗ ਸੰਗਤ ਦੇ ਨਾਲ, ਅਤੇ ਮੈਂ ਆਪਣੇ ਜੋਗਾ ਫਿਰ ਬੇਰ ਸਾਹਿਬ ਅੱਗੇ ਖਿਡੌਣੇ ਵੇਚਣ ਲੱਗ ਪਾਂਗਾ ਅਤੇ ਆਪਣਾ ਰੁਜ਼ਗਾਰ ਚਲਾ ਦਾਂਗਾ।
ਹੂੰ ਹੂੰ
ਬਸ ਮੇਰੀ ਮੇਨ ਇਹੀ ਬੇਨਤੀ ਹੈ ਦਾਨੀ ਸੱਜਣਾ ਅੱਗੇ।
ਅੱਛਾ, ਇਹਦਾ ਇਲਾਜ ਪਟਿਆਲੇ ਹੀ ਹੈ?
ਪਟਿਆਲੇ ਵੀ ਹੋ ਸਕਦਾ, ਡੀ ਐਮ ਸੀ ਦੀ ਵੀ ਹੋ ਸਕਦਾ, ਪੀ ਜੀ ਆਈ 'ਚ ਕੋਈ ਨਹੀਂ ਹੈਗਾ, ਕਿਉਂਕਿ ਉੱਥੇ ਸਰਕਾਰੀ ਦੇ ਵਿੱਚ ਆ ਜਾਂਦਾ, ਉੱਥੇ ਪਕਾਈ ਜ਼ਿਆਦਾ ਹੈ, ਉੱਥੇ ਟਾਈਮ ਜ਼ਿਆਦਾ ਲੱਗੇਗਾ।
ਹੂੰ ਅੱਛਾ। ਹੂੰ
ਪ੍ਰਾਈਵੇਟ ਦੇ ਵਿੱਚ ਮਹੀਨੇ ਡੇਢ ਮਹੀਨੇ ਤੋਂ ਸਰਜਰੀ ਕਰਕੇ ਘਰੇ ਭੇਜ ਦੇਣਗੇ, ਫਿਰ ਦਸ ਦਿਨ ਘਰੇ ਰਹਿੰਦਾ, ਰੈਸਟ ਕਰੇਗਾ, ਉਸ ਤੋਂ ਬਾਅਦ ਬੰਦਾ ਆਪਣੇ ਆਪ ਕੰਮ ਕਾਰ ਕਰਨ ਜੋਗਾ ਹੋ ਜਾਏਗਾ। ਅਤੇ ਬਾਕੀ ਮੈਂ ਪੰਜ ਲੱਖ ਵਾਲਾ ਕਾਰਡ ਵੀ ਚਲਾਇਆ, ਉਹ ਕੋਈ ਨਹੀਂ ਚੱਲਦਾ ਇਸ ਚੀਜ਼ ਦੇ ਵਿੱਚ।
ਹੁਣ ਤੇਰੇ ਅੱਛਾ।
ਬਹੁਤ ਪਕਾਈ ਕੀਤੀ ਹੈ, ਮੈਂ ਤਾਂ ਸਗੋਂ ਪੈਸਾ ਵੀ ਬਹੁਤ ਖਰਚ ਕਰ ਬੈਠਾ, ਹਾਰ ਕੇ ਮੈਂ ਫਿਰ ਬੈੱਡ 'ਤੇ ਆ ਗਿਆ। ਬਾਕੀ ਕਾਫੀ ਮੇਰੀ ਮਦਦ ਵੀ ਕੀਤੀ, ਮੈਂ ਤਿੰਨ ਚਾਰ ਵਾਰੀ ਮੈਨੂੰ ਐਂਬੂਲੈਂਸ ਵੀ ਛੱਡ ਕੇ ਆਈ ਚੰਡੀਗੜ੍ਹ ਆਵਲਾ ਸਾਹਿਬ ਦੀ, ਅਤੇ ਕਾਫੀ ਮੰਡੀ ਦੇ ਲੋਕ ਵੀ ਮੇਰੀ ਹੈਲਪ ਕਰਦੇ ਸੀ। ਜਦੋਂ ਮੈਂ ਬੇਰ ਸਾਹਿਬ ਅੱਗੇ ਬਹਿੰਦਾ ਸੀ, ਕੋਈ ਮੈਨੂੰ ਪੰਜਾਹ, ਕੋਈ ਸੌ, ਦੋ ਸੌ ਵੈਸੇ ਦੇ ਜਾਂਦਾ ਸੀਗਾ, ਹੈਂਡੀਕੈਪ ਸਮਝ ਕੇ, ਜਦੋਂ ਮੈਂ ਖਿਡੌਣੇ ਲਾਉਂਦਾ ਸੀਗਾ। ਅਤੇ ਬਾਕੀ ਮੇਰੀ ਇਹੀ ਬੇਨਤੀ, ਮੇਰਾ ਪਲੀਜ਼ ਇਲਾਜ ਕਰਾਇਆ ਜਾਵੇ, ਮੈਨੂੰ ਕੁਛ ਨਹੀਂ ਚਾਹੀਦਾ, ਬਸ ਤੁਹਾਡੇ ਚੈਨਲ ਨਾਲ ਹੀ ਇਹੀ ਬੇਨਤੀ ਮੇਰੀ ਬਸ।
ਬਿਲਕੁਲ ਜੀ, ਹੈਪੀ ਦੀ ਜਿਹੜੀ ਦਾਸਤਾਂ ਹੈਗੀ ਹੈ, ਹੈਪੀ ਦੇ ਜਿਹੜੇ ਘਰ ਦੇ ਹਾਲਾਤ ਹੈਗੇ ਉਹ ਅਸੀਂ ਤੁਹਾਨੂੰ ਦਿਖਾ ਦਿੱਤੇ ਹੈਗੇ ਆ। ਹੈਪੀ ਦਾ ਇਹੀ ਕਹਿਣਾ ਹੈਗਾ, ਇਲਾਜ ਹੀ ਕਰਵਾ ਦਿੱਤਾ ਜਾਵੇ। ਕਹਿੰਦਾ ਜੇ ਮੈਂ ਇਲਾਜ ਦੇ ਲਈ ਇਸ ਘਰ ਨੂੰ ਵੇਚ ਵੀ ਦਿਆਂ ਤਾਂ ਲੱਖ ਡੇਢ ਲੱਖ ਰੁਪਏ ਦਾ ਇਹ ਘਰ ਵਿਕੂਗਾ, ਪਰ ਉਹਦੇ ਨਾਲ ਇਲਾਜ ਫਿਰ ਨਹੀਂ ਹੋਣਾ। ਤੇ ਇਲਾਜ ਦੀ ਹੀ ਮੰਗ ਜਿਹੜੀ ਹੈਪੀ ਵੱਲੋਂ ਕੀਤੀ ਗਈ ਹੈ। ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਨੂੰ ਅਸੀਂ ਵੀ ਅਪੀਲ ਕਰਦੇ ਹੈਗੇ ਆ, ਇਸ ਚੈਨਲ ਦੇ ਮਾਧਿਅਮ ਦੇ ਜ਼ਰੀਏ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇੱਦਾਂ ਦੇ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਜੋ ਤੁਹਾਡੀ ਇੱਕ ਇੱਕ ਕੀਤੀ ਵੀਡੀਓ ਇਹੋ ਜਿਹੇ ਨੌਜਵਾਨਾਂ ਦੀ ਜ਼ਿੰਦਗੀ ਬਦਲ ਸਕਦੀ ਹੈ, ਇਹੋ ਜਿਹੇ ਨੌਜਵਾਨਾਂ ਦਾ ਇਲਾਜ ਹੋ ਸਕਦਾ ਹੈ। ਤੇ ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE. GURUHARSAHAI LIVE team ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਬਣ ਕੇ ਤੁਹਾਡੇ ਸਾਹਮਣੇ ਲਿਆਂਦਾ ਜਾਏ ਤੇ ਉਸ ਨੌਜਵਾਨ ਦੀ ਜਾਂ ਉਸ ਪਰਿਵਾਰ ਦੀ ਕਿਸੇ ਨਾ ਕਿਸੇ ਤਰੀਕੇ ਮਦਦ ਹੋ ਜਾਏ। ਹੈਪੀ ਦਾ ਨੰਬਰ ਵੀ ਅਸੀਂ ਉੱਪਰ ਦੇ ਦਿੰਦੇ ਹੈਗੇ ਆ। ਜਿਹੜੇ ਲੋਕ ਹੈਪੀ ਦੀ ਇਲਾਜ ਲਈ ਅੱਗੇ ਆਉਣਾ ਚਾਹੁੰਦੇ ਆ, ਗੁਰੂ ਹਰਸਹਾਏ ਪਿੰਡ ਦੇ ਵਿੱਚ ਹੀ ਹੈਪੀ ਦਾ ਘਰ ਹੈਗਾ, ਟੰਡਨ ਦੀ ਚੱਕੀ ਦੇ ਸਾਹਮਣੇ ਗਲੀ ਹੈ ਤੇ ਉਸ ਗਲੀ ਦੇ ਵਿੱਚ ਹੈਪੀ ਰਹਿੰਦਾ ਹੈਗਾ ਤੇ ਹੈਪੀ ਦਾ ਇਲਾਜ ਲਈ ਤੁਸੀਂ ਅੱਗੇ ਆ ਸਕਦੇ ਹੋ। ਦੇਖਦੇ ਰਹੋ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਸਿੰਘ, ਗੁਰੂ ਹਰਸਹਾਏ।